ਪਿੱਛੇ ਤੁਰਦਿਆਂ ਚੌਰਸੀ ਪ੍ਰੇਮਨਾਥ ਦੇ ਹੱਥ, ਸੰਗਤ ਬੱਧੀ ਪ੍ਰੇਮ ਦੀ ਤੁਰ ਪਈ ਸਤਿਗੁਰ ਸਾਥ। ਸਤਿਗੁਰ ਸੱਚਾ ਪਾਤਸ਼ਾਹ ਬੋਲ ਜੀ ਦੇ ਅਨਮੋਲ, ਦੇਖੋ ਸਾਗਰ ਚਲਿਆ ਤੁਰ ਕੇ ਕਤਰਿਆਂ ਕੋਲ। ਸਤਿਗੁਰ ਬੱਧੇ ਪਿਆਰ ਦੇ ਇਉਂ ਤੁਰ ਪੈ ਉਸੇ ਪਲ, ਬੱਧਾ ਚੰਨ ਪਿਆਰ ਦਾ ਜਿਉ ਤੁਰੈ ਚਕੋਰਾਂ ਵੱਲ। ਸਤਿਗੁਰ ਦੇ ਦੀਦਾਰ ਦੀ ਅੱਖੀਆਂ ਵਿੱਚ ਪਿਆਸ, ਦੇਖੋ ਤੁਰ ਕੇ ਆ ਗਿਆ ਖੂਹ ਪਿਆਸਿਆਂ ਪਾਸ। ਸੰਗਤ ਆਈ ਉਧਰੋਂ ਇਧਰੋਂ ਸਤਿਗੁਰ ਆਪ, ਕੁਝ ਕਦਮਾਂ ਤੇ ਹੋ ਗਿਆ ਸਤਿਗੁਰ ਨਾਲ ਮਿਲਾਪ। ਸੰਗਤ ਆਈ ਇਧਰੋਂ ਉਧਰੋਂ ਸਤਿਗੁਰ ਆਪ, ਕੁਝ ਕਦਮਾਂ ਤੇ ਹੋ ਗਿਆ ਸਤਿਗੁਰ ਨਾਲ ਮਿਲਾਪ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ।